ਮੇਰਾ ਨਾਮ ਰਜਿੰਦਰ ਕੁਮਾਰ ਹੈ, ਸਹਾਰਾ ਜਨ ਸੇਵਾ ਦਾ ਵਰਕਰ ਹੈ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਵਿੱਚ ਫੋਨ ਆਇਆ ਸੀ ਕਿ ਬਾਦਲ ਰੋਡ ਦੇ ਉੱਤੇ ਜਿਹੜਾ ਪੁਲ ਹੈ ਬਾਦਲ ਰੋਡ ਵਾਲਾ, ਉਹਦੇ ਜਮਾਂ ਨਾਲ ਲੱਗਦੇ ਵਿੱਚ ਇੱਕ ਮੁੰਡਾ ਡਿੱਗਿਆ ਪਿਆ ਹੈ। ਜਾ ਕੇ ਆਪਦੀ ਐਂਬੂਲੈਂਸ ਲੈ ਕੇ ਘਟਨਾ ਸਥਲ 'ਤੇ ਦੇਖਿਆ, ਇੱਕ ਨੌਜਵਾਨ ਮੁੰਡਾ ਨਾਲ ਉਹਦੇ ਐਕਟਿਵਾ ਕੋਲੇ ਖੜੀ ਸੀਗੀ ਤੇ ਉਹ ਡੈੱਡ ਉੱਥੇ ਪਿਆ ਸੀਗਾ, ਡੈੱਡ ਪਿਆ ਸੀਗਾ। ਕੋਲੇ ਉਹਦੇ ਐਕਟਿਵਾ ਸਕੂਟਰੀ ਖੜੀ ਸੀ ਤੇ ਉਹਦੀ ਬਾਂਹ ਦੇ ਵਿੱਚ ਸਰਿੰਜ ਲੱਗੀ ਹੋਈ ਸੀ ਤੇ ਰੱਸੀ ਨਾਲ ਉਹਦਾ ਹੱਥ ਬੰਨਿਆ ਹੋਇਆ ਸੀਗਾ। ਕੋਲੇ ਸਰਿੰਜ ਉਹਦੀ ਬਾਂਹ ਦੇ ਵਿੱਚ ਗੱਡੀ ਹੋਈ ਸੀਗੀ।
ਕਾਰਨ ਪਤਾ ਲੱਗਿਆ ਕਿਵੇਂ ਕੀ ਹੈ?
ਇਹ ਇੰਜੈਕਸ਼ਨ ਲੱਗਿਆ ਹੋਇਆ ਸੀਗਾ ਵੀਰੇ, ਤੇ ਉੱਥੇ ਹੀ ਉਹਦੀ ਡੈੱਡ ਹੋ ਗਿਆ।
ਨਸ਼ੇ ਦੇ ਓਵਰਡੋਜ਼?
ਹਾਂ, ਓਵਰਡੋਜ਼ ਦੇ ਨਾਲ ਇਹਦੀ ਮੌਤ ਹੋ ਗਈ ਜਾਪਦੀ ਹੈ।
ਕਿਹੜੀ ਪੁਲਿਸ ਆਈ ਸੀ?
ਥਾਣਾ ਕਨਾਲ ਦੀ ਪੁਲਿਸ ਘਟਨਾ ਸਥਲ ਤੇ ਪਹੁੰਚੀ ਸੀ।
ਨਸ਼ੇ ਹੈ, ਨਸ਼ੇ ਕਰਕੇ ਉੱਥੇ ਪਿਆ ਸੀ ਇਹ। ਬੋਡੀ ਉੱਥੇ ਲੈ ਕੇ ਆਏ ਪੁਲ ਥੱਲੇ ਚੱਕ ਕੇ। ਨਰੂਆਣਾ ਰੋਡ ਸੀ ਇਹ ਬਾਈ ਦਾ, ਨਰੂਆਣਾ ਰੋਡ।
ਕੀ
ਹਾਂਜੀ, ਲਿਆ ਕੇ ਇੱਥੇ ਡਾਕਟਰ ਸਾਹਿਬ ਦੇ ਚੈੱਕ ਕਰਾ ਤੇ ਉਹ ਡੈਡ ਆ।
ਇਹ ਨਸ਼ੇ ਦੀ ਓਵਰਡੋਜ਼ ਕਾਰਨ ਹੋਈ?
ਮੋਰ ਸਰੀਰ ਵਿੱਚ, ਹਾਂ, ਉਹ ਤਾਂ ਪੋਸਟਮਾਰਟਮ ਰਿਪੋਰਟ ਦੱਸੂਗੀ।
ਅੱਛਾ।
ਪੋਸਟਮਾਰਟਮ ਕਰਾਉਣੇ ਦਾ ਸੀ।
ਮੌਕੇ ਤੇ ਕੀ ਮਿਲਿਆ ਵੈਸੇ?
ਮੌਕੇ ਤੇ ਕੁਛ ਨਹੀਂ ਮਿਲਿਆ ਹਲਕੇ ਦਾ ਜੀ।
ਕੋਈ ਸਿਰਿੰਜ ਵਗੈਰਾ?
ਬੋਡੀ ਚੱਕ ਕੇ ਲਿਆਏ ਚੱਕ ਕੇ।
ਸਿਰਿੰਜ ਵਗੈਰਾ?
ਸਿਰਿੰਜ ਵਗੈਰਾ ਸੀ, ਖਾਲੀ ਪਈ ਉੱਥੇ, ਪਰ ਸਹੀ ਪਈ ਸੀਗੀ, ਪਰ ਦੇਖ ਲੈਣਾ।
ਪਹਿਚਾਣ ਹੋਈ ਹੈ?
ਬਸ ਇਹਦੀ 100 ਗਜਿੰਦਰ ਸਿੰਘ ਆ ਜੀ, ਉੱਥੇ ਮੋਬਾਈਲ ਨੰਬਰ ਮਿਲਿਆ ਤੇ ਸੀ ਸਕੂਟੀ ਵਿੱਚ ਡਾਕੂਮੈਂਟ ਲੈ ਲਏ। ਡਾਕੂਮੈਂਟ ਅਸੀਂ ਬਾਹਰ ਕੱਢ ਕੇ ਚੈੱਕ, ਇਹਦੇ ਫਾਦਰ ਸਾਹਿਬ ਦਾ ਫੋਨ ਨੰਬਰ ਸੀ, ਫੋਨ ਕਰਤਾ ਸੀ, ਉਹ ਇੱਥੇ ਆ ਗਏ ਸਾਡੇ ਕੋਲ। ਬੋਡੀ ਅਸੀਂ ਮੋਰਚੇ ਦਿਖਾ ਦੀ, ਪੋਸਟਮਾਰਟਮ ਕਰਾਉਂਦੇ ਹਾਂ, ਜਿਹੜੀ ਪੋਸਟਮਾਰਟਮ ਅੱਗੇ ਰਿਪੋਰਟ ਆਊਗੀ।